ठीकु आहे ਸਾਹਿਬ ਨਸੰਗੀ ਜੇ ਗੇਲਾ ਉਹ ਭਗਵੰਤੇ ਵੀਰ ਆ ਉਹ ਮੈਂ ਪਾਵੇਂ ਆ ਕੋਈ ਨਾ ਦਰ ਦੋ ਮੀਟਰ ਸੜਕ ਨਹੀਂ ਸਾਹਮਣੇ ਲਾ ਦੇਣੇ ਕਰੋ ਕਿ ਨਹੀਂ ਸਾਹਿਬ ਦੋ ਮਿੰਟ ਬਣਾ ਲਓ ਜੇ ਸਾਹਿਬ ਦੋ ਮਿੰਟ ਨਹੀਂ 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 ਇਹ ਤਾਂ ਪ੍ਰੋਬਲਮ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਤਾਲੀ ਕੋ ਕਰਦੇ ਫੜੋ ਪੜਾਓ ਰੂ ਆ ਯਾਰ ਦੇ ਮੈਂ ਚੰਨੀ ਸਾਹਿਬ ਆਨ ਵਾਲੇ ਐਮਪੀ ਚੰਨੀ ਸਾਹਿਬ ਆਨ ਵਾਲੇ ਐਮਪੀ ਚੰਨੀ ਸਾਹਿਬ ਜਿੰਦਾਬਾਦ ਸਭ ਤੋਂ ਪਹਿਲੇ ਤਾਂ ਅਸੀਂ ਖਾਲਪੁਰ ਕੋ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜੀ ਕਿ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ ਜਲੰਧਰ ਤੋਂ ਐਜ਼ ਐਨ ਐਮ ਪੀ ਅਸੀਂ ਉਹਦਾ ਸ਼ੁਕਰਾਨਾ ਕਰਦੇ ਹਾਂ ਪਾਰਟੀ ਹਾਈ ਕਮਾਂਡ ਦਾ ਤੇ ਪ੍ਰਧਾਨ ਜੀ ਦਾ ਲੀਡਰ ਆਫ অপੋਜੀਸ਼ਨ ਦਾ ਸਾਰਿਆਂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਦਿਨ ਨੂੰ ਕਿ ਉਹਨਾਂ ਨੂੰ ਐਜ਼ ਐਮ ਪੀ ਦੀ ਜਲੰਧਰ ਨੂੰ ਟਿਕਟ ਮਿਲੀ ਇਹ ਕਿ ਰੂਤ ਸਾਹਿਬ ਹਲਕੇ ਦੇ ਜਿਹੜੇ ਵਰਕਰ ਸਾਹਿਬਾਨ ਨੇ ਉਹ ਸਾਰੇ ਅੱਜ ਇੱਥੇ ਇਕੱਠੇ ਹੋ ਰਹੇ ਇਕੱਠੇ ਹੋਏ ਨੇ ਤੇ ਉਹ ਸਾਰਿਆਂ ਨੂੰ ਲਾਮਬੰਦ ਕਰਨ ਵਾਸਤੇ ਤੇ ਗਾਂ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ ਤਾਂ ਕਿ ਖਡੂਰ ਸਾਹਿਬ ਦੀ ਇਲੈਕਸ਼ਨ ਅਸੀਂ ਆਮ ਨਾਲ ਜਿੱਤ ਸਕੀਏ ਉਹਤਰਾ ਵਰਕਰਾਂ ਦੇ ਵਿੱਚ ਉਤਸ਼ਾਹ ਪਾਉਣ ਦੀ ਇਕੱਠ ਕਰਨ ਦੀ ਸਾਰਿਆਂ ਦੀ ਇੱਕ ਜੋੜ ਹੋਣ ਵਾਸਤੇ ਪੰਜਾਬ ਵਿੱਚ ਦੇਖੋ ਜੀ ਤੁਸੀਂ ਐਮ ਰੋਲ ਹੋਗਾ ਕਿਉਂਕਿ ਪਿੱਛੇ ਜਿਹੜੀ ਝਾੜੂ ਵਾਲਿਆਂ ਦੀ ਹਨੇਰੀ ਆਮ ਆਦਮੀ ਪਾਰਟੀ ਦੀ ਜਿਹੜੀ ਹਨੇਰੀ ਆਈ ਸੀਗੀ ਲੋਕਾ ਇਹ ਜਿਹੜੇ ਉਤਸ਼ਾਹ ਦੇ ਨਾਲ ਚਾਹ ਦੇ ਨਾਲ ਲੋਕਾਂ ਨੂੰ ਚਾਹ ਸੀਗਾ ਕਿ ਪਤਾ ਨਹੀਂ ਨਵੇਂ ਬੰਦੇ ਪਤਾ ਨਹੀਂ ਕੀ ਕਰ ਦੇਣਗੇ ਉਹ ਸਾਰਿਆਂ ਦਾ ਲੱਤ ਚੁੱਕਿਆ ਤੁਸੀਂ ਜਾਣਦੇ ਹੋ ਕਿ ਹਲਕੇ ਦੇ ਵਿੱਚ ਕੋਈ ਵੀ ਕਿਤੇ ਵੀ ਕੋਈ ਕੰਮ ਨਹੀਂ ਹੋ ਰਿਹਾ ਕਿਸੇ ਵਰ ਕੋਈ ਵਰਕਰ ਨਹੀਂ ਖੁਸ਼ ਆਮ ਆਦਮੀ ਪਾਰਟੀ ਦਾ ਸੋ ਇਹ ਸਗੋਂ ਸਮਾਂ ਵੀ ਚੰਗਾ ਹੈ ਜੀ ਉਹਨਾਂ ਨੂੰ ਸਬਕ ਸਿਖਾਉਣ ਦਾ ਕਿ ਜਿਹੜੇ ਜਿਆਦੇ ਚੌਧਰੀ ਬਣੇ ਬੈਠੇ ਨੇ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਵਾਪਸ ਗਰਾਊਂਡ ਲੈਵਲ ਤੇ ਕਹਿਣ ਨੂੰ ਤਾਂ ਆਮ ਆਦਮੀ ਪਾਰਟੀ ਦਾ ਨਾਮ ਤਾਂ ਆਮ ਰੱਖਿਆ ਗਿਆ ਲੇਕਿਨ ਆਮਗਾ ਇਹਨਾਂ ਚ ਕੋਈ ਵੀ ਨਹੀਂ ਹੁੰਨ ਰਿਹਾ ਤੇ ਮੇਰੇ ਹਿਸਾਬ ਦੇ ਨਾਲ ਤਾਂ ਜਿਹੜਾ ਭਗਵੰਤ ਮਾਨ ਜੀ ਕਹਿੰਦੇ ਸੀ 13 0 ਵਾਕੇ ਹੀ 0 13 ਹੋਊਗਾ ਇਹਨਾਂ ਦਾ ਇਹਨਾਂ ਦੀਆਂ ਸੀਟਾਂ ਸੁੱਟਾਂ ਜੇ ਕੱਢ ਜਾਂਦੇ ਕੋਈ ਕੱਢੀ ਜਾਂਦੇ ਬੜੀ ਵੱਡੀ ਗੱਲ ਹੋਊਗੀ ਮੇਰੇ ਖਿਆਲ ਨਾਲ ਨਹੀਂ ਨਿਕਲਣੀਆਂ ਜੀ ਇਹਨਾਂ ਤੋਂ ਸੀਟਾਂ ਬੰਬਸੇਟ ਤੇ ਸਾਡਾ ਮੁੱਖ ਮੰਤਰੀ ਬੁਲੇ ਕਿਉਂਕਿ ਸਾਰੇ ਮਿਲ ਕੇ ਖੇਲ ਰਹੇ ਪੰਜਾਬੀਆਂ ਨੂੰ ਕਿਸਾਨਾਂ ਨੂੰ ਦਬਾਉਣ ਵਾਸਤੇ ਇੱਕ ਵੱਡੀ ਸਾਜ਼ਿਸ਼ ਹੈ ਜਿਹਦਾ ਪਿੱਠੂ ਬੜੇ ਹੋਇਆ ਸਾਡਾ ਮੁੱਖ ਮੰਤਰੀ ਇਸ ਲਈ ਅੱਜ ਸਮਝਣ ਦੀ ਲੋੜ ਹੈ ਪਾਰਟੀ ਨੇ ਜਿਹੜੇ ਸੁਪਨੇ ਦਿਖਾਏ ਸੀ ਆਵਾਜ਼ੀ ਪਾਰਟੀ ਨੇ ਕਿਹਾ ਜੀ ਪਤਾ ਨਹੀਂ ਕਿੱਡੇ ਦੇਸ਼ ਭਗਤ ਆ ਗਏ गदार पता भी यार। है। देता है। नहीं खड़ी यार पिटू है आया, अपने बंद लाठी चलाई किसी होया नहीं मुख्यमंत्री उजो माफी मंगी जाता भी, भी गल तो कोई होगा तू हैरानी भी, भी गल है लेकिन फिर किसी दिन थोड़े ना लंबिया गल् करा अच्त मैं अपने ਕਿਹੜੇ ਅੰਦਰਖਾਤੇ ਕੇਦਰ ਦੇ ਨਾਲ ਮਿਲ ਕੇ ਸਾਨੂੰ ਮਾਰ ਰਹੇ ਐਵੇਂ ਕਿਤੇ ਆਪਣੇ ਨੌਜਵਾਨਾਂ ਤੇ ਐਨਐਸਏ ਨਹੀਂ ਲਾਗੀ ਗੱਲ ਦਾ ਸਿਰ ਵੀ ਤੇ ਥਾਣੇ ਦਾ ਝਗੜਾ ਸੀਗਾ ਐਨਐਸਏ ਲਗਾ ਕੇ ਭੇਜਦੇ ਆ ਸ਼ਾਮ ਦੇ ਵਿੱਚ ਕੋਈ ਕਾਰਨ ਨਹੀਂ ਸੀਗਾ ਲੇਕਿਨ ਕੌਮਦ ਨੂੰ ਛੇੜਛਾੜ ਕਰਕੇ ਪੰਗਾ ਲੈਣਾ ਹੈ ਇਹਨਾਂ ਨੇ ਤੇ ਕੇਂਦਰ ਦੇ ਇਸ਼ਾਰੇ ਤੇ ਸਾਡਾ ਮੁੱਖ ਮੰਤਰੀ ਉੱਡੀ ਢੇਡ ਬੜਿਆ ਹੋਇਆ ਜੋ ਕਹਿੰਦੀ ਉਹ ਕਰੀ ਜਾਂਦੇ ਜਦੋਂ ਕੇਂਦਰ ਵਾਲੇ ਸਾਡੇ ਨਿਸ਼ਾਨਾ ਤੇ ਗੋਲੀਆਂ ਚਲਾਉਂਦੇ ਆ ਤਾਂ ਇਹ ਉਹਨਾਂ ਦਾ ਸਮਰਥਕ ਹੈ ਸਾਡੇ ਏਰੀਆ ਤੁਸੀਂ ਇੱਥੇ ਖੜਕੇ ਉੱਤੇ ਗੋਲੀ ਮਾਰਦੇ ਹੋ ਸਾਹਮਣੇ ਬੰਦੇ ਦੇ ਤਾਂ ਉਹ ਏਰੀਆ ਜਿਹਦਾ ਹੈ ਉਹ ਭਰਵੇ ਕਰੇਗਾ ਤੇ ਨਹੀਂ ਲੇਕਿਨ ਸਾਡੇ ਬੰਦਿਆ ਦੇ